ਨਨਕਾਣਾ ਸਾਹਿਬ ਦੇ ਵਿੱਚ ਅੱਜ ਸਾਡਾ ਦੂਜਾ ਦਿਨ ਹੈਗਾ ਤੇ ਪਿਛਲੇ ਵਲੌਗ ਚ ਤੁਹਾਨੂੰ ਜਨਮ ਸਥਾਨ ਜਿਹੜਾ ਮੇਨ ਗੁਰਦੁਆਰਾ ਸਾਹਿਬ ਹਨ ਨਨਕਾਣਾ ਸਾਹਿਬ ਦਾ ਇਹ ਦਿਖਾਇਆ ਸੀਗਾ ਅੱਜ ਅਸੀਂ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲੇ ਆ ਗੁਰੂ ਨਾਨਕ ਪਾਤਸ਼ਾਹ ਦਾ ਬਚਪਨ ਇਹਨਾਂ ਗਲੀਆਂ ਚ ਬੀਤੇ ਹੈਗਾ ਤੇ ਇੱਥੇ ਹੀ ਗੁਰਦੁਆਰਾ ਸਾਹਿਬ ਨੇ ਸਾਰੇ ਜਿੰਨੇ ਮਤਲਬ ਉਹਨਾਂ ਦੇ ਜਨਮ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਨੇ ਜਿੱਥੇ ਉਹਨਾਂ ਨੂੰ ਸੱਪ ਨੇ ਸ਼ਾਂਕ ਕੀਤੀ ਸੀ ਜਾਂ ਉਹਨਾਂ ਨੇ ਆਪਣੇ ਡੰਗਰ ਡੰਗਰ ਜਾ ਰਹੇ ਸੀ ਹੈ ਨਾ ਤੇ ਜਿੰਨੀਆਂ ਵੀ ਬਚਪਨ ਨਾਲ ਸੰਬੰਧਿਤ ਆਪਾਂ ਲਿਆ ਕਿਸੇ ਕਹਾਣੀਆਂ ਨੂੰ ਸੁਣਦੇ ਆਂ ਪੜ੍ਹਦੇ ਆਂ ਉਹ ਸਾਰਾ ਸੀ ਅੱਜ ਤੁਹਾਨੂੰ ਇਸ ਬਲੌਗ ਦੇ ਰਾਹੀਂ ਦਿਖਾਉਣ ਜਾ ਰਹੇ ਆਂ ਜੀ ਤੇ ਮੈਂ ਤੁਹਾਨੂੰ ਦੱਸਦਾ ਫਿਲਹਾਲ ਆ ਅਸੀਂ ਜੀ ਨਨਕਾਣਾ ਸਾਹਿਬ ਦੇ 메ਨ ਗੇਟ ਤੇ ਇਹ 메ਨ ਗੇਟ ਹੈ ਗੁਰਦੁਆਰਾ ਸਾਹਿਬ ਦਾ ਤੇ ਇਹ ਸੰਗਤ ਨੂੰ ਜਿੱਤੇ ਗੁਰਪੁਰਬ ਹੁੰਦਾ ਉਹ ਤੋਂ ਬਾਅਦ ਹੀ ਇਹ ਗੇਟ ਖੁੱਲਦਾ ਹੈਗਾ ਉਹ ਤੋਂ ਬਾਅਦ ਇਹ ਆਉਣ ਦਿੰਦੇ ਆ ਇਹ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਜਾ ਰਹੇ ਆਂ ਜੀ ਤੇ ਇਧਰ ਆ ਦੁਕਾਨਾਂਆਂ ਗਈਆਂ ਜੀ ਸਾਰੀਆਂ ਆਪਣੀ ਸੰਗਤ ਦੀਆਂ ਇਹ ਪੰਜਾਬੀ ਜਿੰਨੇ ਆਪਣੇ ਸਰਦਾਰ ਸਿੱਖ ਇੱਧਰ ਵੀ ਰਹਿੰਦੇ ਆ ਹਨ ਤੇ ਉਹਨਾਂ ਦੀਆਂ ਦੁਕਾਨਾਂ ਇਹ ਤੇ ਆ ਤੁਹਾਨੂੰ ਵੀ ਦਿਖਾ ਦਈਏ ਜੀ ਇਹ ਪੱਗਾਂ ਦੀਆਂ ਜਿਵੇਂ ਆਗੀਆਂ ਦੁਕਾਨਾਂ ਤੇ ਆ ਸਾਹਮਣੇ ਦੇਖੋ ਹੁਣ ਬੰਦ ਨੇ ਅੱਜ ਨਨਕਾਣਾ ਸਾਹਿਬ ਦਾ ਜਿੱਦੇ ਸਮਾਗਮ ਹੁੰਦਾ ਉਹਦੇ ਬੰਦ ਨੇ ਇੰਡੀਅਨ ਟਰਬਨ ਉਹ ਚੱਲੇ ਆਗੇ ਉਦੋਂ ਆਪਾਂ ਉਹਦੋਂ ਓਪਨ ਹੋਣਗੇ ਉਹ ਸਾਹਮਣੇ ਦੇਖੋ ਜੀ ਸਰਦਾਰ ਜੀ ਫੂਡ ਕੇਂਦਰ ਤੇ ਇਹ ਵੀ ਦੁਕਾਨਾਂ ਨੇ ਜੀ ਦੇਖੋ ਇਹ ਸਾਰੀਆਂ ਤੇ ਲੋਕਲ ਸੰਗਤ ਦਾ ਵੀ ਅੱਜ ਰੌਣਕ ਮੇਲਾ ਰਹੂਗਾ ਪੂਰਾ ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਤੇ ਨਾਲ-ਨਾਲ ਅਸੀਂ ਤੁਹਾਨੂੰ ਦਿਖਾਉਣਾ ਜੀ ਇਹਨਾਂ ਨੇ ਇਹ ਦੱਸਣਗੇ ਵੀ ਕਿੰਨਾ ਕੁ ਕਲਚਰ ਦਾ ਫਰਕ ਹੈ ਕਿਉਂ ਜੀ ਸਹੀ ਹੈ ਨਾ ਤੁਸੀਂ ਕਹਿੰਦੇ ਸੀਗੇ ਵੀ ਆਪਣੇ ਨਾਲੋਂ ਫਰਕ ਹੈ ਮਹਿਸੂਸ ਕੀਤਾ ਕੋਈ ਫਰਕ ਇੱਥੇ ਆ ਕੇ ਹਾਂਜੀ ਉਹਦਾ ਪਿਆਰਾ ਕਲਚਰ ਹੈ ਹਾਂਜੀ ਪਹਿਲਾਂ ਪੁਰਾਣੇ ਆਪਣੇ ਠੀਕ ਹੈ ਜਰੂਰ ਅਡਵਾਂਸ ਹੋ ਗਏ ਹਾਂਜੀ ਪਰ ਆਪਣੇ ਬਹੁਤ ਬਹੁਤ ਪ੍ਰੀਤਮ ਇਹਨਾਂ ਨਹੀਂ ਜਿੰਨਾ ਇਹ ਕਰਦੇ ਹਾਂਜੀ ਤੇ ਬਾਕੀ ਅੱਜ ਨਾਲ ਨਾਲ ਦੇਖਦੇ ਰਹਾਂਗੇ ਕਿੰਨਾ ਕਿਵੇਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਫਰਕ ਹੈ ਨਾ ਜੀ ਗਲੀਆਂ ਦੇ ਵਿੱਚ ਹੁੰਦੇ ਹੁੰਦੇ ਅਸੀਂ ਪੰਜ ਜਾਂ 6 ਲੋਕਲ ਗੁਰਦੁਆਰਾ ਸਾਹਿਬ ਨੇ ਤੇ ਇੱਥੇ ਇਹਨਾਂ ਗਲੀਆਂ 'ਚ ਤੇ ਜਿਹਦੇ 'ਚ ਅਸੀਂ ਜਿੰਨੇ ਕ ਪੋਸੀਬਲ ਹੋ ਸਕਿਆ ਤੁਹਾਨੂੰ ਦਿਖਾਉਣੀ ਹੈ ਕਿਉਂਕਿ ਟਾਈਮ ਕਾਫੀ ਜ਼ਿਆਦਾ ਲੱਗ ਜਾਂਦਾ ਹੈ ਤੁਰ ਫਿਰ ਕੇ ਜਾਣ ਨੂੰ ਚਾਰ ਗੁਰਦੁਆਰਾ ਸਾਹਿਬ ਹਨ ਜਿਹੜੇ ਮੇਨ ਉਹ ਤਾਂ ਐਸੇ ਰੋਡ ਤੇ ਆ ਜਿਹੜਾ ਨਨਕਾਣਾ ਸਾਹਿਬ ਦੇ ਮੇਨ ਗੇਟ ਤੋਂ ਸਿੱਧਾ ਰੋਡ ਜਾਂਦਾ ਬਿਲਕੁਲ ਤੇ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਤੰਬੂ ਸਾਹਿਬ ਦੇ ਵੱਲ ਜਾ ਰਹੇ ਹਾਂ ਕਿਉਂਕਿ ਹੁਣ ਤਾਂ ਸਾਨੂੰ ਵੀ ਪਤਾ ਲੱਗਣ ਲੱਗਿਆ ਸਾਰੇ ਵੀ ਲੋਕ ਆਹਾਹਾ ਗੁਰਦੁਆਰਾ ਸਾਹਿਬ ਹੈ ਨਾ ਤੇ ਦੋ ਗੁਰੂ ਘਰ ਥੋੜਾ ਸਾਈਡ ਤੇ ਆ ਚਾਰ ਇੱਕ ਪਾਸੇ ਆ ਮਤਲਬ ਇੱਕ ਜਗ੍ਹਾ ਗੁਰਦੁਆਰਾ ਸਾਹਿਬ ਤਾਂ ਬਿਲਕੁਲ ਆਪਾਂ ਨੂੰ ਉਹ ਨਦੀ ਰੋਡ ਹੀ ਮਿਲ ਜੂਗੀ ਸੜਕ ਦੀ ਬਾਕੀ ਜਾਂ ਰਿਕਸ਼ੇ ਕਰ ਲਾਂਗੇ ਰਿਕਸ਼ਿਆਂ ਦੇ ਗੇੜੇ ਤੇ ਲਾਂਗੇ ਤੇ ਨਾਲੇ ਲੋਕਲ ਆ ਇਹਨਾਂ ਨੂੰ ਥੋੜਾ ਜਿਹਾ ਸਾਡੇ ਪਰਿਵਾਰ ਨੂੰ ਉਹ ਹੋ ਜਾਊਗਾ ਪਤਾ ਲੱਗ ਜਾਊਗਾ ਘੁੰਮਣ ਫਿਰਨ ਦਾ ਤੇ ਨਾਲ ਨਾਲ ਦਰਸ਼ਨ ਵੀ ਸਾਰੇ ਹੋ ਜਾਣਗੇ ਇਹ ਆ ਜੀ ਸੰਦੀਆਂ ਦਾ ਡਾਂਸ ਆ ਜਿਹੜਾ ਨਨਕਾਣਾ ਸਾਹਿਬ ਦੀਆਂ ਗਲੀਆਂ ਚ ਆਹੀ ਕੋ ਚੱਲ ਰਿਹਾ ਅੰਕ ਲੋਰੇ ਨੂੰ ਬਾਦ ਹੈਰਾਨੀ ਹੋ ਰਹੀ ਹੈ ਕਿਉਂਕਿ ਪਹਿਲੀ ਵਾਰੀ ਚੀਜ਼ਾਂ ਦੇਖ ਰਹੇ ਕਿਵੇਂ ਲੱਗਦਾ ਜੀ ਬਹੁਤ ਖੁਸ਼ ਨੇ ਲੋਕ ਹਾਂ ਸਾਵੇ ਗੁਰਨਾਨਕ ਦੇਵ ਜਨਮ ਤੋਂ ਇੰਨੇ ਖੁਸ਼ ਨੇ ਲੋਕ ਭੰਗੜੇ ਪਾ ਰਹੇ ਆਪਣੇ ਨੂੰ ਬਹੁਤ ਵੱਖਰਾ ਬਹੁਤ ਵੱਖਰਾ ਤਾਂ ਨਹੀਂ ਪਾ ਰਹੇ ਹਾਂ ਬਹੁਤ ਜ਼ਿਆਦਾ ਕੁਝ ਉਹ ਦੇਖੋ ਜੀ ਮੈਂ ਬਰਾਤਾਂ ਵਾਲੇ ਉੱਪਰ ਬੈਠਦੇ ਹੁੰਦੇ ਸੀ ਪਹਿਲਾਂ ਬੰਦੇ ਕੋਠਿਆਂ ਦੇ ਉਹਵੇਂ ਆ ਕੋਈ ਕੰਮ ਬਿਲਕੁਲ ਆ ਸਾਹਮਣੇ ਜਾ ਰਿਹਾ ਨਗਰ ਕੀਰਤਨ ਜਿੰਨਾ ਹੈਗਾ ਉਹ ਦੇਖੋ ਪਿੱਛੇ ਪਿੱਛੇ ਸੰਗਤਾਂ ਦਾ ਪੂਰਾ ਇਕੱਠ ਜਾ ਰਿਹਾ ਹੈ ਕੋਠਿਆਂ ਦੇ ਕੋਠੇ ਭਰੇ ਹੋਏ ਆ ਯਾਰ ਉੱਪਰ ਜਿੱਧਰ ਵੀ ਦੇਖੋ ਹਾਲੋ ਇਹ ਟਰੱਕ ਹੈ ਪਾਕਿਸਤਾਨ ਦੇ ਆਪਣੇ ਟਰੈਕਟਰ ਟਰਾਲੀਆਂ ਦੇ ਨਗਰ ਕੀਰਤਨ ਜਾਂਦ ਹੁੰਦੇ ਨੇ ਟਰੱਕਾਂ ਦੇ ਨਿਕਲਦਾਗਾ ਹਾਂ ਹਾਲ ਉਸ ਕੈਸ਼ ਆ ਹਾਂਜੀ ਇੱਕ ਗੱਲ ਨਾਲ ਹੋਰ ਵੀ ਫਰਕ ਹੈ ਤੁਸੀਂ ਦੇਖੋ ਆਪਣੇ ਟਰੈਕਟਰ ਟਰਾਲੀ ਹੁੰਦੀਆਂ ਨਗਰ ਕੀਰਤਨ ਦੇ ਟਰੱਕ ਜੋੜਦੇ ਆ ਇਹ ਟਰੱਕ ਇਹ ਟਰੱਕ ਰਾਜੀ ਵਾਲੇ ਨਾ ਲੰਗਰ ਦੇ ਕਹਿੰਦੇ ਤੇ ਖੜੇ ਨਹੀਂ ਉਹ ਦੇਖੋ ਇਹਨਾਂ ਦੇ ਆਹ ਦੇਖੋ ਗਰਤੇਜ ਅੰਕਲ ਉੱਤੋਂ ਉੱਤੋਂ ਦੀ ਉਹ ਲੈ ਲਓ ਹੁਣ ਤਾਂ ਬਣ ਗਈ ਵੀਡੀਓ ਵੀ ਆਹ ਦੇਖੋ ਕਾਬਲ ਅੰਕਲ ਕੋ ਤੋਂ ਤੋਂ ਲਿਓ ਸਮੋਸੇ ਸਮੋਸੇ ਆਪਾਂ ਇਨੇ ਘਾਦੇ ਸਮੋਸੇ ਡਿੱਡ ਨਹੀਂ ਪੜਦਾ ਚਾਚਾ ਜੀ ਲੰਬੇ ਹੱਥ ਨਾਲ ਚੱਕ ਲੋ 4-5 ਚੱਕ ਲੋ ਚੱਕ ਲੋ 4-5 ਚੱਕ ਲੋ ਲੰਬੇ ਹੱਥ ਨਾਲ ਅਸੀਂ ਆਏ ਆ ਜੀ ਹੁਣ ਥੋੜਾ ਜਿਹਾ ਸਾਈਡ ਤੇ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਮੇਨ ਗਲੀ 'ਚੋਂ ਇਹ ਲੋਕਲ ਗਲੀਆਂ ਇਹੋ ਜਿਹੀਆਂ ਕੁਛ ਕੁਛ ਇਹੋ ਜਿਹੀਆਂ ਦਿਖਦੀਆਂ ਆ ਰਿਕਸ਼ੇ ਰਿਕਸ਼ੇ ਖੜੇ ਹੁੰਦੇ ਆ ਥੋੜਾ ਜਿਹਾ ਬਾਹਰ ਆਉਂਗੇ ਤੁਹਾਨੂੰ ਸਾਰਾ ਕੁਝ ਮਿਲੂਗਾ ਤੇ ਰੇਕਸ਼ੇ ਵੀ ਮਿਲ ਜਾਣਗੇ ਤੁਰਨ ਫਿਰਨ ਨੂੰ ਤੇ ਮਾਹੌਲ ਵੀ ਮਿਲ ਜੂਗਾ ਨਾਲ ਅਮਰੂਦ ਵਾਲੀਆਂ ਰੇੜੀਆਂ ਵੀ ਮਿਲ ਜਾਣਗੀਆਂ ਇਹ ਨਨਕਾਣਾ ਸਾਹਿਬ ਦੀਆਂ ਗਲੀਆਂ ਇਹੋ ਜਿਹੀਆਂ ਉਹ ਕੈਸਾ ਹੈ ਬਾਈ ਅਮਰੂਦ ਕहां से ਆਏ ਆਂ ਹਮ ਪੰਜਾਬ ਸੇ ਆਏ ਆਂ ਉਧਰ ਉਧਰ ਵਾਲੇ ਪੰਜਾਬ ਸੇ ਜ਼ਿਲ੍ਹਾ ਬਰਨਾਲਾ ਆ ਜਾਓ ਜੀ ਓਏ ਖੜ ਜੋ ਕੁਝ ਜੀ ਪਹਿਲੇ ਸਸਤੀ ਕਰ ਨਾਲ-ਨਾਲ ਹੁਣ ਚੱਲਦੇ ਆਪਾਂ ਇਹ ਆ ਗਏ ਜੀ ਲੋਕਲ ਦੁਕਾਨਾਂ ਹੁਣ ਅਸਲ ਤੇ ਖੂਬਸੂਰਤੀ ਦੁਕਾਨ ਲੱਗੀ ਹੈਗੀ ਨਨਗਾਣਾ ਸਾਹਿਬ ਦੀ ਆ ਜਮਾ ਲੋਕਲ ਦੁਕਾਨ ਹੈ ਕਰੈਨੇ ਦੀ ਜਿਵੇਂ ਆਪਣੇ ਹੁੰਦੀ ਹੈ ਚਲੋ ਦੇਖ ਲਓ ਬਾਹਰ ਦੀਆਂ ਜਿਹੜੀ ਗਲੀ ਸਜਾਈ ਹੁੰਦੀ ਹੈ ਨਾ ਉਹਨਾਂ ਨੂੰ ਆਮ ਗਲੀਆਂ ਦਾ ਇੰਨਾ ਐ ਫਰਕ ਹੁੰਦਾ ਹੈਗਾ ਇੱਥੇ ਆ ਹੁਣ ਤੁਹਾਨੂੰ ਆਮ ਹੀ ਸ਼ਹਿਰ ਲੱਗਦਾ ਹੁਣ ਜਿਵੇਂ ਨਾਰਮਲ ਹੁੰਦਾ ਹੈਗਾ ਲੰਘਿਆ ਉਹ ਲੰਘਿਆ ਸਾਈਡ ਉੱਤੋਂ ਦੀ ਸਾਈਡ ਉੱਤੋਂ ਦੀ ਲੰਘਿਆ ਆਇਓ ਸਾਰੀਆਂ ਗਲੀਆਂ ਨੂੰ ਯਾਰ ਬੰਦ ਕਰਕੇ ਰੱਖਿਆ ਹੋਇਆ ਹੈ ਟ੍ਰੈਫਿਕ ਤੋਂ ਵੀ ਟ੍ਰੈਫਿਕ ਦੇ ਨਾਲ ਵਾਹ ਵੀ ਆ ਵੀ ਜਾਂਦਾ ਜਿਆਦਾ ਤੇ ਇਹ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਅਸੀਂ ਪਹੁੰਚ ਗਏ ਗੁਰਦੁਆਰਾ ਆ ਸੀ ਜੀ ਪੱਟੀ ਸਾਹਿਬ ਜਿਹਦੇ ਪਾਂਦੇ ਨੂੰ ਪੱਟੀ ਪੜਾਈ ਸੀ ਤੇ ਪੱਟੀ ਸਾਹਿਬ ਪਹੁੰਚ ਗਏ ਇਹ ਗੁਰਦੁਆਰਾ ਸਾਹਿਬ ਦੋ ਨੇੜੇ ਨੇੜੇ ਇੱਥੇ ਇਹਦਾ ਇਤਿਹਾਸ ਹੈ ਜੀ ਸਾਹਮਣੇ ਵਾਲੇ ਪਾਸੇ ਇੱਥੇ ਲੱਗੇ ਹੋਏ ਇਹ ਬਹੁਤ ਪ੍ਰਾਤਨ ਗੁਰਦੁਆਰਾ ਸਾਹਿਬ ਆ ਪੁਰਾਣਾ ਗੁਰੂ ਘਰ ਆ ਬਿਲਕੁਲ ਤੇ ਬਣਿਆ ਬਿਲਕੁਲ ਚੌਂਕ ਦੇ ਵਿੱਚ ਹੋਇਆ ਇਥੋਂ ਆਲਾਦ ਵਾਲਾ ਬਹੁਤ ਖੁੱਲਾ ਦੋ ਗੁਰੂ ਘਰ ਹੈ ਇੱਕ ਉਹ ਦੇਖੋ ਸਾਹਮਣੇ ਦਿਖ ਰਿਹਾ ਹੋਣਾ ਤੁਹਾਨੂੰ ਦੋਨੇ ਨੇੜੇ ਨੇੜੇ ਦੋਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਬਾਅਦ ਚ ਉਹ ਦੇਖਾਂਗੇ ਪਹਿਲਾਂ ਇਹਦੇ ਅੰਦਰਲੇ ਪਾਸੇ ਚੱਲਦੇ ਪੰਦੇ ਨੂੰ ਪੱਟੀ ਪੜਾਈ ਸ਼ੋਅ ਵਰਦਲਾ ਚਲੋ ਜੀ ਚਲੋ 6 ਸਾਲ ਦੀ ਉਮਰ ਵਿੱਚ ਪੰਡਿਤ ਗੋਪਾਲदास ਪੰਡਿਤ ਬ੍ਰਿਜ ਲਾਲ ਤੇ ਮੌਲਵੀ ਕুতਬਦੀਨ ਗੋਲ ਹਿੰਦੀ ਸੰਸਕ੍ਰਿਤ ਫਾਰਸੀ ਪੜ੍ਹਨੇ ਇੱਥੇ ਆਏ ਸਨ ਇਸੇ ਸਥਾਨ ਦੇ ਗੁਰਨਾਨਕ ਦੇਵ ਜੀ ਨੇ ਜਿਹੜੀ ਪੱਟੀ ਬਾਣੀ ਆ ਉਹਦਾ ਉਚਾਰਨ ਕੀਤਾ ਸੀ ਇਸੇ ਕਰਕੇ ਗੁਰੂ ਘਰ ਦਾ ਨਾਮ ਨੂੰ ਗੁਰਦੁਆਰਾ ਪੱਟੀ ਸਾਹਿਬ ਹੈ ਜੀ ਇਹ ਇੱਥੋਂ ਦੇਖੋ ਤੁਸੀਂ ਕਿੰਨਾ ਪੁਰਾਣਾ ਇਹ ਆਲਾ ਦਵਾਲਾ ਦੇਖ ਕੇ ਕਿੰਨਾ ਕੁ ਲੱਗਦਾ ਤੁਹਾਨੂੰ ਕਿੰਨਾ ਲੱਗਦਾ ਅੰਕਲ ਜੀ 100 100 ਦੇ ਲੱਗਤ ਹਾਂਜੀ 100 ਸਾਲ ਦੇ ਲੱਗਤ 500 ਆਪਣ ਆਪਣੇ ਗੁਰਦੁਆਰਾ ਸਾਹਿਬ ਹੈਗਾ ਕੋਈ ਆਪਣੇ ਗੁਰਦੁਆਰਾ ਸਾਹਿਬ ਹੈਗਾ ਕੋਈ ਇਹ ਨਹੀਂ ਨਹੀਂ ਹੁਣ ਕੋਈ ਨਹੀਂ ਰਿਹਾ ਆ ਦੇਖੋ ਇਹ ਰਹੇਸ਼ੀ ਕਮਰੇ ਵੀ ਪੁਰਾਣੇ ਐ ਇਹਨਾਂ ਦੇ ਆ ਸਾਰੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੇ ਬਣਾਏ ਹੋਏ ਆ ਜੀ ਸਾਰੇ ਉਹਨਾਂ ਨੇ ਹਾਂ ਉਹਨਾਂ ਨੇ ਸੇਵਾ ਕਰਾਈਆ ਜ਼ਿਆਦਾਤਰ ਆ ਦੇਖੋ ਸਾਰੀ ਇਮਾਰਤ ਪੁਰਾਣੀ ਐ ਜੀ ਉਵੇਂ ਹੀ ਖੜੀ ਹੈਗੀ ਬਿਲਕੁਲ ਸੇ ਗੁਰਦੁਆਰਾ ਸਾਹਿਬ ਦੇ ਕੋਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈਗਾ ਬਾਲ ਨੀਲਾ ਤੇ ਬਾਲ ਨੀਲਾ ਉਹ ਗੁਰੂ ਘਰ ਜਿੱਥੇ ਗੁਰੂ ਨਾਨਕ ਪਾਸ਼ਾ ਛੋਟੇ ਹੁੰਦੇ ਹੋਏ ਮਤਲਬ ਬੱਚਿਆਂ ਦੇ ਨਾਲ ਜਾਂ ਬਾਲਾਂ ਦੇ ਨਾਲ ਖੇਡਦੇ ਰਹੇ ਤਾਂ ਕਰਕੇ ਇਸ ਦਾ ਨਾਮ ਬਾਲ ਨੀਲਾ ਹੈ ਅਸਲ ਚ ਇਹ ਹੀ ਨਨਕਾਣਾ ਸਾਹਿਬ ਦੀਆਂ ਗਲੀਆਂ ਸੀਗੀਆਂ ਜਿੱਥੇ ਗੁਰੂ ਨਾਨਕ ਪਾਸ਼ਾ ਦਾ ਬਚਪਨ ਜਿਹੜਾ ਉੱਭਿਤ ਹੈ ਥੋੜੀ ਥੋੜੀ ਦੂਰ ਤੇ ਸਾਰੇ ਗੁਰਦੁਆਰਾ ਸਾਹਿਬ ਹੈ ਜਿੱਥੇ ਮਤਲਬ ਆਪਣੇ ਡੰਗਰ ਸੀ ਮੱਜਾਂ ਸੀ ਜਿਹੜੀਆਂ ਉਹ ਕੈਰਾ ਖਾਗੀਆਂ ਸੀ ਉਹਨਾਂ ਮ ਕੈਰਾ ਸਾਹਿਬ ਜਿੱਥੇ ਸੱਪ ਨੇ ਸ਼ਾਂਕੀ ਦੀ ਉਹ ਮਤਲਬ ਮਾਲਜੀ ਸਾਹਿਬ ਤੇ ਜਿੱਥੇ ਪੱਟੀ ਪੜਾਈ ਜਨਮ ਸਥਾਨ ਤੋਂ ਥੋੜੀ ਥੋੜੀ ਦੂਰ ਕਿਲੋਮੀਟਰ ਦੇ ਅੰਦਰ ਅੰਦਰ ਸਾਰੀਆਂ ਇਹ ਇਤਿਹਾਸਿਕ ਗੁਰੂ ਘਰ ਇਤਿਹਾਸਿਕ ਥਾਵਾਂ ਨੇ ਪ੍ਰਾਣੀਆਂ ਹਵੇਲੀਆਂ ਪ੍ਰਾਣੇ ਘਰ ਪ੍ਰਾਣੀਆਂ ਕੰਧਾਂ 'ਚ ਵੀ ਮੌਜੂਦ ਨੇ ਇੱਥੇ ਇਹ ਚੌਂਗ ਹੈ ਸਾਥ ਟਾਈਪ ਕਹਿ ਸਕਦੇ ਤੁਸੀਂ ਏ ਬਾਲੀਲਾ ਗੁਰਦੁਆਰਾ ਸਾਹਿਬ ਦਾ ਜੀ 메인 게ਟ ਹੈ ਇਹਦੀ ਵੀ ਇਮਾਰਤ ਹੈ ਜਿਹੜੀ ਨਵੀਂ ਲਗਭਗ ਬਣੀ ਹੋਈ ਹੈ ਜੀ ਪ੍ਰਾਤਨ ਇਮਾਰਤ ਨਹੀਂ ਹੈਗੀ ਉਸ ਤਰ੍ਹਾਂ ਦੀ ਸਾਰੀ ਇਮਾਰਤ ਨਹੀਂ ਹੈਗੀ ਤੇ ਹੁਣ ਅੰਦਰਲੇ ਪਾਸੇ ਚੱਲਦੇ ਆਂ ਤੇ ਦਰਸ਼ਨ ਕਰਾਉਣੇ ਜੀ ਤੁਹਾਨੂੰ ਦੇਖ ਲਓ ਸਾਨੂੰ 1 ਸਾਲ ਹੋਇਆ ਆ ਇਹਨੂੰ 1 ਸਾਲ થી ਥੋੜਾ ਥੋੜਾ ਬੰਦਾ ਪੌਲ ਜਾਂਦਾ ਜੀਜਾ ਕੇ ਇਤਿਹਾਸ ਇਹਦਾ ਕੀ ਆ ਜਾਂ ਕਿੱਥੇ-ਕਿੱਥੇ ਸੀ ਗਲੀਆਂ ਵੀ ਸਾਨੂੰ ਉਨੀਆਂ ਪ੍ਰੋਪਰ ਨਹੀਂ ਜਾਂ ਸੀ ਪਿਛਲੇ ਸਾਲ ਤਾਂ ਸਾਡਾ ਵਿਕਾਸ ਭਾਈ ਸੀਗਾ ਪਰ ਐਤਕੀ ਅਸੀਂ ਫਿਰ ਵੀ ਇਕੱਲੇ ਤੁਰਦੇ ਫਿਰਦੇ ਲੱਭ-ਲੱਭ ਕੇ ਦੇਖ ਰਹੇ ਹਾਂ ਘੁੰਮ ਫਿਰ ਰਹੇ ਹਾਂ ਐਸੋ ਗੁਰਦੁਆਰਾ ਸਾਹਿਬ 'ਚ ਜਿਹੜਾ ਸਰੋਵਰ ਹੈ ਨਾ ਕਹਿੰਦੇ ਆ ਵੀ ਨਨਕਾਣਾ ਸਾਹਿਬ ਦਾ ਜਾਂ ਪਾਕਿਸਤਾਨ ਦਾ ਸਭ ਤੋਂ ਵੱਡਾ ਸਰੋਵਰ ਹੁੰਦਾ ਸੀਗਾ ਕਿਸੇ ਟਾਈਮ ਇਹ ਤੇ ਪਰ ਸੁੱਕਿਆ ਹੋਇਆ ਹੁਣੇ ਅੱਜਕੱਲ ਕਿਉਂਕਿ ਸੰਗਤ ਦੀ ਘਾਟ ਕਰਕੇ ਇੱਥੇ ਸੰਗਤਾਂ ਹੁੰਦੀਆਂ ਜਾਂਦੀਆਂ ਨਹੀਂ ਆ ਮਸ਼ਕਲ ਸੀਗਾ ਮੈਂਟੇਨ ਕਰਨਾ ਸਾਰਾ ਤੇ ਇੱਕ ਕਿਹਾਰਾ ਸਾਬ ਚ ਵੀ ਮੇਰੇ ਖਾਲਸਾ ਸਰੋਵਰ ਹੈ ਉੱਥੇ ਵੀ ਸੁੱਕਿਆ ਹੋਇਆ ਹੈ ਆਹ ਦੇਖ ਲਓ ਪਹਿਲਾਂ ਚਾਹ ਬਾਤ ਚ ਪੀ ਲਓ ਆਹ ਰੜੀ ਇਹ ਸਰੋਵਰ ਹੈ ਜੀ ਆਹ ਪਿੱਪਲ ਮਖਿਆ ਕਿੰਨੇ ਪੁਰਾਣੇ ਹੁੰਦੇ ਆ ਕਿਸੇ ਟਾਈਮ ਕਿੰਨੀ ਸੰਗਤ ਬੈੰਦੀ ਹੋ ਉਹਦੇ ਥੱਲੇ ਹੈ ਨਾ ਤੇ ਤੁਸੀਂ ਦੇਖੋ ਵੀ ਕਿੰਨੀ ਸੰਗਤ ਇੱਥੇ ਇਸ਼ਨਾਨ ਕਰਦੀ ਹੋ ਵੰਡ ਤੋਂ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਦੀਆਂ ਗੱਲਾਂ ਤੇ ਤੁਸੀਂ ਲਾ ਲੋ 75 75 76 ਸਾਲ ਪੁਰਾਣਾ ਪੁਰਾਣੀਆਂ ਉਦੋਂ ਬਣਿਆ ਤਾਂ ਉਦੋਂ ਪਹਿਲਾਂ ਦਾ ਹੋਇਆ 150 ਸਾਲ ਪੁਰਾਣਾ ਨਾ ਹੋਵੇ ਪਰ ਮਤਲਬ ਹੁਣ ਤਾਂ ਉਦੋਂ ਆਜ਼ਾਦੀ ਤੋਂ ਬਾਅਦ ਇੱਥੇ ਕੋਈ ਵੀ ਸੰਗਤ ਨਹੀਂ ਸਾਰਾ ਖਾਲੀ ਹੈ ਇੱਥੇ ਕੱਲਾ ਨਨਕਾਣਾ ਸਾਹਿਬ ਚਾ ਜਿਹੜਾ ਸਰੋਵਰ ਦੇਖ ਕੇ ਦਿਲ ਖਣਾਰੇ ਕੀ ਹਾਲ ਹੈ ਜੀ ਠੀਕ ਠਾਕ ਜਿਹੜਾ ਕੰਟੀਨਿਉਟੀ ਚ ਮੇਨਟੇਨ ਕਰਦੇ ਮੈਂ ਕਿਹਾ ਕੱਲਾ ਨਨਗਾਣਾ ਸਾਹਿਬ ਵਾਲਾ ਮੇਨਟੇਨ ਕਰਦੇ ਬਾਕੀ ਕੈਰਾ ਸਾਹਿਬ ਵੀ ਆਪਾਂ ਨੂੰ ਇੱਕ ਸਰੋਵਰ ਉਹ ਵੀ ਸੁੱਕਿਆ ਹੋਇਆ ਲਓ ਜੀ ਅ ਦਰਸ਼ਨ ਹੋ ਗਏ ਗੁਰਦੁਆਰਾ ਸਾਹਿਬ ਦੇ ਪਾਈ ਅੱਗੇ ਚਾਲੇ ਨਨਗਾਣਾ ਹੀ ਸ਼ਹਿਰ ਦਾ ਦੇਖੀ ਹੋਰ ਰੌਣਕ ਮੇਲਾ ਹੁਣ ਜੀ ਅਸੀਂ ਚੱਲਿਆਂ ਬਾਕੀ ਹੋਰ ਚੀਜ਼ਾਂ ਦੇਖਣ ਲਈ ਸ਼ੁਕਰ ਹੈ ਜੀ ਮਿਹਰਬਾਨੀ ਤੁਹਾਡੀ ਮਿਹਰਬਾਨੀ ਥੈਂਕ ਯੂ ਥੈਂਕ ਯੂ ਵੈਰੀ ਮੱਚ ਕੱਲੀ ਰੂਪਾ ਢੀ ਕਿੱਧਰ ਰਹਿ ਗਿਆ ਕੱਲੀ ਹੋ ਜਾਣਾ ਨੂੰ ਫੋਨ ਕਰਨਾ ਪੈਣਾ ਫੋਨ ਕਰਦੇ ਇਹ ਲਓ ਜੀ ਸਾਹਮਣੇ ਇਹ ਕੋਲੂ ਪਿਆਗਾ ਤੇ ਸੁਣਦੇ ਹੁੰਦੇ ਜੀ ਕੋਲੂ ਦਾ ਤੇਲ ਤੇ ਕੋਲੂ ਪੀੜਨਾ ਤੋਹੀ ਦਾ ਅੰਕਲ ਜੀ ਦੇਖਣਾ ਬਚਪਨ ਜੀ ਬਹੁਤ ਘਟਾਈ ਵੀ ਅਸੀਂ ਤੇ ਨਾ ਜੋ ਤੇਲ ਹਾਂ ਤੇ ਹੁਣ ਆਪਣੇ ਜਗੇ ਸਪੈਲਰ ਹੋ ਗਏ 15 20 ਕ ਸਾਲ ਦੇ ਲੋਪ ਹੋ ਗਏ 15 ਕ ਸਾਲਾਂ ਹੁਣ ਹੈਗੇ ਆਪਣੇ ਕਿ ਕਿਤੇ ਵੀ ਮਿਲ ਸਕਦਾ ਨਹੀਂ ਕਿਤੇ ਨਿਸ਼ਾਨੀ ਨਹੀਂ ਹੈਗੇ ਹੁਣ ਆਪਣੇ ਤੇ ਬਾਕੀ ਇਹ ਗੱਲ ਸੱਚ ਹੈ ਜਦੋਂ ਬੰਦਾ ਕਹਿੰਦਾ ਵੀ ਇੱਥੇ ਆ ਕੇ ਪੁਰਾਣਾ ਪੰਜਾਬ ਦੇਖ ਲੈਂਦਾ ਨਹੀਂ ਹਾਂ ਜੀ ਇਹ ਸੱਚੀ ਹੈ ਜੀ ਅੱਜ ਤਾਈਂ ਨਾ ਮੈਂ ਦੇਖਣ ਆ ਗਿਆ ਉਹ ਆਪਦੇ ਸਮਝ ਦੇਖਿਆ ਹੋਇਆ ਸੀਗਾ ਵੀ ਚਲੋ ਦੇਖੀਏ ਆਪਾਂ ਨੂੰ ਹੈਗੀਆਂ ਐ ਗੱਲਾਂ ਹਨਾ ਪੁਰਾਣੀਆਂ ਚੀਜ਼ਾਂ ਇੱਥੇ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲਣਗੀਆਂ ਜੀ ਅੱਜ ਵੀ ਹੈਗੀਆਂ ਅੱਛਾ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਦੇਖਿਆ ਨਹੀਂ ਮੈਂ ਤਾਂ ਕਹਾਵਤੀ ਸੁਣੀ ਆ ਵੀ ਕੋਲੂ ਦਾ ਤੇਲ ਚੱਪਲ ਚੱਪਲ ਚਲੋ ਇਹੋ ਚੀਜ਼ਾਂ ਹੀ ਇਹ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਣਗੀਆਂ ਤੇ ਤੁਰਦੇ ਫਿਰਦੇ ਹੈ ਇਹ ਦੇਖੋ ਬਾਲ ਬਾਲ ਖੇਡਦੇ ਗੇਟਾਂ ਨੂੰ ਝੂਟਦੇ ਨਹੀਂ ਇਹਨੇ ਦਿੱਤੇ ਫਿਰ ਨਿਆਣੇ ਬਹੁਤ ਸ਼ਰਾਰਤੀ ਇੱਥੋਂ ਦੇ ਯਾਰ ਹਾਂਜੀ ਭਾਈ ਜਾਨ ਕੀ ਕਹਣਾ ਭਾਈ ਜਾਨ ਅਮੇ ਇਹ ਕਿਨੇ ਨਾਨਕ ਸਿੰਘ ਸਾਹਿਬ ਆਉਂਦੇ ਆ ਸਕੂਲ ਮਿਲੇਗਾ ਸ਼ੁਕਰੀਆ ਯਾਰ ਪਾਣੀ ਦੀ ਸੇਵਾ ਹੋ ਰਹੀ ਹੈ ਓਏ ਸੇਵਾ ਕਰ ਸੇਵਾ ਆਹ ਸੇਵਾ ਕਰੋਗੇ ਤਾਂ ਮਿਲੇਗਾ ਨੇਵਾ ਆਹ ਓਦਰ ਪਾਣੀ ਵਲੌਗ ਦੇਖਣਾ ਵਲੌਗ ਦਾ ਠੀਕ ਆ ਸ਼ੁਕਰੀਆ ਭਰਾ ਸ਼ੁਕਰੀਆ ਤੇਰਾ ਥੈਂਕ ਯੂ ਥੈਂਕ ਯੂ ਥੈਂਕ ਯੂ ਚਲੋ ਤੁਰਦੇ ਜਦੋਂ ਤੁਰਦੇ ਚਲੋ ਇਹ ਲੋਕਲ ਸਿੱਖ ਹੈ ਜੀ ਇੱਥੋਂ ਦੇ ਨਨਗਾਣਾ ਸਾਹਿਬ ਦੇ ਹੈ ਜਾਂ ਪਾਕਿਸਤਾਨ ਦੇ ਜਿਹੜੇ ਸਿੱਖ ਹੈ ਮੁੰਡੇ ਹੈ ਸਰਦਾਰ ਹੈ ਠੀਕ ਹੈ ਚਲੋ ਇਹ ਇਹ ਹਾਂਜੀ ਇਹ ਸਾਰੇ ਵੀ ਜਾਣਨ ਲੱਗੇ ਦੇਖ ਲੋ 2 ਸਾਲ ਸਾਨੂੰ ਲਗਾਤਾਰ ਹੁੰਦੇ ਨੂੰ ਹੋ ਗਏ ਅਸਲੀ ਤੁਸੀਂ ਤੁਹਾਡੇ ਫੈਨ ਬਣ ਗਏ ਬਹੁਤ ਬਹੁਤ ਸ਼ੁਕਰੀਆ ਸ਼ੁਕਰੀਆ ਭਰਾ ਨਾ ਨਾ ਮਿਹਰਬਾਨੀ ਮਿਹਰਬਾਨੀ ਨਾ ਨਾ ਸ਼ੁਕਰੀਆ ਆ ਗੁਰਦੁਆਰਾ ਸਾਹਿਬ ਦੱਸ ਦੋ ਸਾਨੂੰ ਆਪਣਾ ਸਿੱਧਾ ਨੂੰ ਜਾ ਕੇ ਰਾਈਟ ਨੂੰ ਹੋ ਜਿਓ ਸਿੱਧਾ ਜਾ ਕੇ ਸਜੇ ਹੋ ਜੀ ਬਸ ਸਿੱਧਾ ਗੁਰਦੁਆਰਾ ਸਾਹਿਬ ਪਹੁੰਚਾਂਗੇ ਸ਼ੁਕਰੀਆ ਸ਼ੁਕਰੀਆ ਵੀਰੇ ਮਿਹਰਬਾਨੀ ਬਾ ਯੂਰਪ ਦੁਬਾਰਾ ਲੈ ਕੇ ਚੱਲਾਂਗੇ ਤੁਹਾਨੂੰ ਵੀ ਝੋਲੇ ਚ ਪਾ ਕੇ ਲੈ ਜਾਾਂਗੇ ਅੱਜ ਇਹ ਪੀਲੇ ਪੂੜੇ ਚੱਲਦੇ ਆਪਣੇ ਅੰਗ ਨਾ ਹੀ ਉਹ ਆਪਣੇ ਵਾਲੇ ਰਿਕਸ਼ੇ ਚਲਦੇ ਆ। ਆਹ ਮੋਟਰਸਾਈਕਲਾਂ ਵਾਲੇ ਰਿਕਸ਼ੇ ਐ ਮੋਟਰਸਾਈਕਲ ਵੱਡ-ਵੱਡ ਬਣਾਏ ਹੋਇਆ ਇਹ। ਆਦਾ ਮੋਟਰਸਾਈਕਲ ਵੱਡ ਦਿੰਦੇ ਆ। ਆਦਾ ਫਟਸਾਈਕਲ ਵੱਡ ਕੇ ਉਹਦੇ ਪਿੱਛੇ ਲਾ ਦਿੰਦੇ ਆ ਰੈਡੀ। ਇਹ ਹੈ ਇਲੀਗਲ ਹੈ। ਸਭ ਤੋਂ ਵੱਧ ਚੱਲਦਾ ਇਹ। ਜਾਂ ਮੀਟਰ ਦੋਨੋਂ ਦੱਸਾਂ ਮੈਂ ਇਹ ਗੈਸ ਘਰਾਂ-ਘਰਾਂ 'ਚ ਪਹੁੰਚੀ ਹੋਈ ਹੈ। ਆਹ ਪਾਈਪਲਾਈਨ ਹੈ। ਗੈਸ ਵੀ ਆਪਣੇ ਕੋਲ ਸਿਲੰਡਰ ਨਹੀਂ ਚੱਕ ਕੇ ਰੱਖਦੇ। ਨਵੀਂ ਗੱਲ ਅੰਕਲ ਹੋਰਾਂ ਨੂੰ ਵੀ ਦੱਸ ਦਈਏ ਨਾਲ। ਤੇ ਅਜੇ ਘਰਾਂ 'ਚ ਗੈਸ ਲਾਈਨ ਇਹ ਬੜਾ ਪੁਰਾਣੇ ਟਾਈਮ ਤੋਂ ਹੀ ਆ ਕਹਿੰਦੇ ਸੀ ਸੌਦਾ ਇੰਡੀਆ ਦੇ ਪੰਜਾਬ ਦਾ ਮਾਰਦਾ ਇੰਡੀਆ ਦੇ ਪੰਜਾਬ ਦੇ ਕਿੱਲੇ ਇਹ ਜਮਾ ਹੁਣ ਅਸਲ ਤੇ ਗਲੀਆਂ ਹੈ 150 ਰੁਪਏ ਕਿਲੋ ਹੋ ਗਿਆ 50 ਰੁਪਏ ਕਿਲੋ ਅੰਕਲ ਜੀ ਇਹ ਆਪਣੇ ਵਾਂਗੂ ਸਿਲੰਡਰ ਨਹੀਂ ਚੱਕਦੇ ਇਹਨਾਂ ਦੇ ਪਾਈਪ ਲਾਈਨ ਘਰਾਂ 'ਚ ਪਹੁੰਚਿਆ ਦੇਖੋ ਆ ਗੈਸ ਗੈਸ ਦਾ ਮੀਟਰ ਲੱਗਿਆ ਹੋਇਆ ਹਾਂ ਇਸ ਤਰ੍ਹਾਂ 'ਚ ਗੈਸ ਆਉਂਦੀ ਹੈ ਇਹ ਆਪਣੇ ਨਾਲ ਤਰੱਕੀ ਨਹੀਂ ਨਾ ਵਾਟਰ ਸਪਲਾਈ ਨਹੀਂ ਹੈਗੀ ਆ ਖਾਣੇ ਦਾਣੇ ਆ ਗਏ ਜੀ ਲੋਕਲ ਨਣਕਾਣਾ ਸਾਹਿਬ ਦੇ ਦੇਖੋ ਸ਼ਕਰਗੰਦੀ ਪੂਰਾ એનર્ਜੀ ਦਾ ਭੰਡਾਰ ਪ੍ਰੋਟੀਨ ਦਾ ਕਿਉਂ ਬਾਈ ਐਂ ਤਾਂ ਕਰਦੇ ਹਲੋ ਆ ਬੜੀ ਗੱਲ ਤੇ ਇਹ ਦੇਖੋ ਜਮਾ ਲੋਕਲ ਖਾਣੇ ਦਾਣੇ ਚਲੋ ਜੀ ਇਹ ਅਸਲ ਚ ਅਸਲ ਚ ਰੰਗ ਦਿਖਣੇ ਸ਼ੁਰੂ ਹੋਏ ਨੇ ਹੁਣ ਇੱਥੇ ਆ ਕੇ ਤੇ ਆ ਗੋਲ ਗੱਪੇ ਹੋਰ ਇਹ ਦੁਕਾਨਾਂ ਆ ਗਈਆਂ ਲੋਕਲ ਸਾਰੀਆਂ ਸੈਂਡਵਿਚ ਵੀ ਨੇ ਬਾਈ ਆ ਗਿਆ ਸੈਂਡਵਿਚ ਵੀ ਦੇਖ ਲੈਣੇ ਥੋੜੇ ਕੀ ਹਾਲ ਆ ਪਾਜੀ ਆ ਪਟੂਰੇ ਵਿੱਚ ਹੀ ਜਾਂਦੇ ਆ ਓ ਖੈਰ ਹੋਵੇ ਓ ਕੀ ਹਾਲ ਚੱਲ ਠੀਕ ਠਾਕ ਵਧੀਆ ਵਧੀਆ ਅੰਗਲ ਜੀ ਪਟੂਰੇ ਗੋਲ ਗੱਪੇ ਖਾਣੇ ਕੁਝ ਪਾਜੀ ਹੁਣ ਤਾਂ ਮੇਰ ਸ਼ਕਾਂਗੇ ਚਲੋ ਆਜੋ ਆਜੋ ਦੇਖੋ ਗੋਲ ਗੱਪੇ ਲੱਗੇ ਹੋਏ ਐ ਹੈ ਐ ਟੇਬਲ ਲੱਗਦੇ ਇੱਥੇ ਆ ਦੇਖੋ ਦੇਖੋ ਜੀ ਸਾਰਾ ਰੌਣਕ ਮੇਲਾ ਇਹ ਪੂਰਾ ਖਾਣ ਪੀਣ ਵਾਲਾ ਚੌਂਕ ਹੈ ਇਹਨੂੰ ਫੂਡ ਜੰਕਸ਼ਨ ਕਹਿ ਸਕਦੇ ਹੋ ਨਨਕਾਣਾ ਸਾਹਿਬ ਦਾ ਫੂਡ ਜੰਕਸ਼ਨ ਹੈ ਇਹ ਇੱਥੇ ਪਿਛਲੇ ਵਾਰ ਵੀ ਦੇਖਿਆ ਗੇ ਰੇੜੀਆਂ ਪੂਰੀਆਂ ਇੱਥੇ ਚੌਂਕ 'ਚ ਹੁੰਦੀਆਂ ਸਾਰੀਆਂ ਅਲੇ ਚਿਪਸ ਬਣਾ ਬਣਾ ਪਤਾ ਨਹੀਂ ਕੀ ਵੇਚੀ ਜਾਂਦੇ ਆ ਏ ਟੂ ਜ਼ੈਡ ਸਭ ਵੇਚਦਾ ਅੰਕਲ ਹੋ ਰਹੇ ਨੇ ਆਪਦਾ ਸ਼ਹਿਰ ਮੰਨ ਲਿਆ ਤੁਰਦੇ ਫਿਰਦੇ ਜੇ ਕਹਿੰਦੇ ਥੱਕ ਜਾਂਦੇ ਨੇ ਤਾਂ ਰੈਸਟ ਵੀ ਕਰਦੇ ਨੇ ਇਹ ਤੇ ਇਹ ਮੰਝਾ ਡਾਹਿਆ ਪੈ ਗਏ ਜੀ ਗਲੀ 'ਚ ਤੇ ਕਹਿੰਦੇ ਆਪਣਾ ਹੀ ਕੰਮ ਐ ਬਾਜੋ ਆਰਾਮ ਨਾਲ ਆਰਾਮ ਕਰੋ ਕਹਿੰਦੇ ਸੀ ਬਾਜੋ ਜੀ ਆਰਾਮ ਕਰੋ ਰੈਸਟ ਕਰਕੇ ਚੱਲਾਂਗੇ ਲਓ ਜੀ ਹੌਣ ਲੈ ਲਈ ਆਪਾਂ ਰਿਕਸ਼ਾ ਸਾਈਡ ਜਾਣਾ ਜੀ ਤੇ 11 ਹਾਂ ਜੀ ਹਾਂ ਜੀ ਕਿੰਨੇ ਰੁਪਏ ਬਾਰੇ ਦੋ ਦੋ ਚਾਹੀਦੇ ਆ ਜੀ ਆਹ ਦੇ ਯਾਰ ਕੰਮ ਲਗਾ ਲਾਈ ਵਾਪਸੀ ਨਨਕਾਣਾ ਸਾਹਿਬ ਮੈਨ ਇੱਕ ਰੇਲਵੇ ਸਟੇਸ਼ਨ ਮੇ ਲੈ ਕੇ ਜਾਣਾ ਮੈਨ ਗੁਰਦੁਆਰੇ ਦਿਖਾਓ ਯਾਰ ਪਹਿਲਾਂ ਜੇ ਰੇਲਵੇ ਸਟੇਸ਼ਨ 'ਤੇ ਅਰੇ ਆ ਤਾਂ ਜਾ ਜਾਵਾਂਗੇ ਟਾਈਮ ਕਿੰਨੇ ਰੁਪਏ ਸਬਾ ਵਾਪਸੀ ਇਧਰ ਹੀ ਆ ਨਨਕਾਣਾ ਸਾਹਿਬ ਗੁਰਦੁਆਰਾ ਜਾਣਾ ਮੈਨ ਕੋਈ ਇਧਰ ਹੀ ਕਿੰਨੇ ਪੈਸਾ ਲਾਉਂਗੇ ਇੱਕ ਰਿਕਸ਼ਾ ਸੌਦਾ ਤੈਅ ਕਰਨਾ ਪੋਈ ਨਾ ਨਾਲ ਵੀ ਆ ਦੋ ਦੋ ਰਿਕਸ਼ੇ 1000 ਰੁਪਏ ਲਾਂਗੇ ਮਾਸ਼ਾਅੱਲਾ 2000 ਰੁਪਏ ਦਾ ਮੰਗੇ 2000 ਰੁਪਏ 1000 ਘੱਟ ਆ ਜਾਏਗਾ ਵੀ ਆਣਾ ਵੀ ਹੈ ਨਾ 2000 ਦਾ ਮੰਗੇ ਪੈਸੇ ਇਹ ਦੋ ਗਲੇ ਮੰਗ ਲਈ ਜਿਹ ਪਹਿਲੀ ਇਹਨਾਂ ਨੇ ਕੋਈ ਪਤਾ ਲੱਗ ਗਿਆ ਵੀ ਮੈਂ ਵੱਧ ਮੰਗਿਆ ਹਾਂ ਜੀ ਦੱਸੋ ਤੁਸੀਂ ਉਹ ਕਰਨਾ ਸਹੀ ਸਹੀ ਸਾਰੇ ਸੰਗਤ ਹੀ ਆ ਸਰਦਾਰ ਤੁਸੀਂ ਆਪ ਵੀ ਦੱਸ ਦਿਓ ਨਾ ਸਾਡੀ ਮੂਵੀ ਬਣਾਉਣ ਤੋਂ ਪਹਿਲੇ ਹੀ ਦੱਸ ਦਿਓ ਕਿੰਨਾ ਦੇਂਦੇ ਜੀ ਸੌਦਾ ਤੈਅ ਨਹੀਂ ਹੋ ਰਿਹਾ ਇਹ ਸਾਡੇ ਸਾਡੇ ਖਜ਼ਾਨਚੀ ਸਾਹਿਬ ਅਸਲ ਚ ਇਹ ਰੇਖਾ ਜਾਂਚੀ ਸਾਹਿਬ ਇਹ ਬਜਟ ਪਾਸ ਕਰ ਲੋਗੇ ਡੈਡੀ ਜਿੱਥੇ ਡੈਡੀ ਨੂੰ ਬੁਲਾਓ ਇਹ ਬਜਟ ਪਾਸ ਕਰਨਗੇ ਤੇ ਇਧਰੋਂ ਇਧਰੋਂ ਮੋਹਰ ਆਉਗੀ ਲਾਸਟ ਤੇ ਰਾਸ਼ਟਰਪਤੀ ਦੀ ਪ੍ਰੈਜ਼ੀਡੈਂਟ ਦੀ ਉੱਪਰੋਂ ਡੈਡੀ ਨੂੰ ਪੁੱਛੋ ਉਹ ਪੈਸੇ ਪੁੱਛ ਲੋ ਪਹਿਲਾਂ ਕਿਤੇ ਹਿੰਦੀ ਨਾ ਕਹੀ ਜਾਂਦੇ ਹੁਣ ਆ ਪਾਕਿਸਤਾਨੀ ਦੇਣੇ ਆ ਪਾਕਿਸਤਾਨੀ ਦੇਣੇ ਆ ਆਹੋ ਕਿਤੇ ਬਾਜੂ ਰੌਲਾ ਪਾ ਜੇ ਲੈ ਲੈਣ ਦੋ ਦਾਦਾ ਬਰ ਸ਼ੋਗਲ ਮੇਲੇ ਕਰਦੇ ਕੋਈ ਨਹੀਂ ਚਲੋ ਇੱਕ ਟਰੈਂਪੂ 500 ਆ ਇੱਕ ਟਰੈਂਪੂ 500 ਠੀਕ ਇੱਕ ਟਰੈਂਪੂ ਦਾ 500 ਸਹੀ ਆਇਆ ਏ ਕਟੈਂਪੋ ਸਹੀ ਆ 2000 ਰੁਪਇਆ ਭਾਈ ਲੈ ਲੈ ਇਹਦਾ ਭਾਈ ਰੇੜੀ ਉਲੜ ਗਈ ਸੀ ਚਲੋ ਪਿੱਛੇ ਭਾਰਵੇਂ ਪਿੱਛੇ ਹੈ ਮੈਂ ਜਮੇ ਖੱਜਰ ਤਾਂ ਟੰਗੀ ਜਾਂਦੀਆਂ ਟੰਗਦਾ ਚੜਦੇ ਪੰਜਾਬ ਵਾਲੇ ਹੱਤੇ-ਕੱਟੇ ਬੰਦੇ ਆ ਐਡੀ ਗੱਲ ਦੀ ਹੈਗੀ ਹੈ ਟੈਂਪੋ ਲਾੜਦੇ ਚਲੋ ਜੀ ਕਿਹੜੇ 'ਚ ਬਿਠਾਉਣਾ ਬਿਠਾ ਇਹ ਆਪਣਾ ਉਹ ਬੱਲੇ ਆ ਰਿਕਸ਼ਾ ਜੀ ਇਹੋ ਜੇ ਦੇਖੋ ਇਹ ਚ ਬਣੇਗਾ ਆ ਇਹ ਚ ਜਾਣਾਗਾ ਲਓ ਜੀ ਕਿੰਨੇ ਜਣੇ ਬਿਠਾਉਣੇ ਐ ਇੱਥੇ 6 ਜਣੇ 6 ਜਣੇ ਚਲੋ ਆ ਬੇਬੇ ਹੁਣ ਇਹਨਾਂ ਨੂੰ ਬਿਠਾਓ ਪਹਿਲਾਂ ਸਾਰਿਆਂ ਨੂੰ ਚਲ ਮੰਮੀ ਬੈਠੋ ਚਲੋ ਚਲੋ ਬੈਠੋ ਜੀ ਥਰੋ ਕਮਾਈ ਰਿਕਸ਼ੇ ਰਿਕਸ਼ੇ ਦੇ ਆ ਸਾਰਾ ਪਹਿਲੀ ਸਵਾਰੀ ਆ ਪਾਕਿਸਤਾਨ ਦੇ ਰਿਕਸ਼ੇ ਦੀ ਉਹ ਤੀਜਾ ਇੱਕ ਹੋਰ ਕਰਨਾ ਬੈਠਿਆ ਮੈਨੂੰ ਲੱਗਦਾ ਅੰਕਲ ਜੀ ਟੈਡਿੰਗ ਕਰਨੇ ਬੈਠੇ ਆ ਪਾ ਨੂੰ ਪਾਲੀ ਆਗਾ ਉਹਦੇ ਨਾਲ ਬੰਦੇ ਵੀ ਆ ਲੈ ਜਾਣੇ ਵੀ ਆ ਲੈ ਜਾਣੇ ਵੀ ਕੋਟ ਹੌਲੀ ਚਲਾ ਲੈ ਭਰਾਵਾ ਇਹ ਮੂਰੋ ਲਾੜੀ ਜਾਣਾਗਾ ਥੋੜਾ ਜਿਹਾ ਹੋਰ ਇੱਕ ਵਾਰੀ ਓ ਚੱਲ ਲੈ ਬੱਲੇ ਬੱਲੇ ਸਟੰਟ ਬਹੁਤ ਕਰਦੇ ਦਾ ਇਹ ਆ ਐ ਸਟੰਟ ਕਰਦੇ ਇਹ ਜਾਣਦੇ ਮੈਨਾਂ ਇਹ ਹੋਰ ਉੱਪਰ ਨੂੰ ਸਰ ਵੀ ਆਈ ਐਮ ਲੀ ਬਣਾਉਂਦੇ ਆ ਓਹੋ ਬੱਸ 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 ਮੋਟਰਸਾਈਕਲ ਇਹਨਾਂ ਦੇ ਵਾਲੇ ਗੈਂਟ ਆ ਇਹ ਦੇਖੋ ਜੀ ਗਲੀਆਂ ਰੰਗ ਦੇਖ ਲਿਆ ਇਹਨਾਂ ਨੇ ਆਪਣੇ ਬਾਪੂ ਹੋਣਿਆਂ ਨੇ ਹਨਾ ਹਾਂ ਅਸਲ 'ਚ ਰੰਗ ਦੇਖ ਲਿਆ ਅੱਜ ਚੱਲ ਭਾਈ ਇਹਦੇ ਤੋਂ ਬਿਨਾ ਤਾਂ ਉਧੂ ਰਵੀਨ ਸਿੰਘ ਸਾਹਿਬ ਲਓ ਜੀ ਇਹ ਅਸੀਂ ਪਹੁੰਚ ਗਏ ਆ ਗੁਰਦੁਆਰਾ ਮਾਲਜੀਤ ਸਾਹਿਬ ਦੇ ਕੋਲ ਤੇ ਕਿ ਕੰਮ ਕਰਦੇ ਪਹਿਲਾਂ ਉੱਧਰ ਜਾਓ ਕਿਵੇਂ ਨਹੀਂ ਰਾਈਡਾਂ ਕੰਮ ਕਰਦੇ ਪਹਿਲਾਂ ਉੱਧਰ ਜਾਓ ਫੇਰ ਨਿਕੜਾਓ ਇਹ ਕੰਮ ਪੁੱਠੇਗਾ ਤੇ ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੈ ਨਾ ਇਧਰ ਮਾਲ ਜੀ ਮਾਲ ਜੀ ਚਲੋ ਠੀਕ ਹੈ ਜੀ ਇਧਰਲੇ ਪਾਸੇ ਆਹ ਟਰੱਕ ਦੇ ਪਿਛਲੇ ਪਾਸੇ ਪਿਛਲੇ ਪਾਸੇ ਆਗੇ ਆਗੇ ਪਿਛਲੇ ਪਾਸੇ ਦੇ ਚਲੋ ਤੇ ਹੁਣ ਮਾਲ ਜੀ ਸਾਹਿਬ ਤੁਹਾਨੂੰ ਜਿੱਥੇ ਸੱਪ ਨੇ ਛਾਂ ਕੀਤੀ ਸੀ ਜੀ ਉਹ ਗੁਰਦੁਆਰਾ ਸਾਹਿਬ ਦਿਖਾ ਕੇ ਲਿਆਉਣੀ ਆ ਪਹੁੰਚ ਗਏ ਸੀ ਅਸੀਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਤੇ ਉਦੋਂ ਦੇਖ ਲੋ ਇਹ ਸਾਰਾ ਇਹ ਅ ਮਤਲਬ ਵਹਿਕ ਹੋਣੀ ਵਹਿਣਾ ਹੁਣ ਉਦੋਂ ਸਾਰਾ ਖੇਤ ਹੋਣਗੇ ਤੇ ਹੁਣ ਤਾਂ ਨਨਕਾਣਾ ਸਾਹਿਬ ਵੀ ਮਤਲਬ ਕਿੱਥੇ ਤੱਕ ਆ ਗਿਆ ਅੱਗੇ ਵੱਧਦਾ ਵੱਧਦਾ ਹਨ ਤਾਂ ਹੀ ਕਰਕੇ ਖੇਤਾਂ ਜਦੋਂ ਗੁਰੂ ਸਾਹਿਬ ਆਏ ਹੋਣਗੇ ਆਪਣੇ ਡੰਗਰ ਪਸ਼ੂ ਚਰਾਉਣ ਦੇ ਲਈ ਤੇ ਖੇਤਾਂ ਜੀ ਬਾਹਰ ਸੱਪ ਨੇ ਇਥੇ ਛਾਹ ਦਿੱਤੇ ਨੇ ਅੰਦਰੋਂ ਦਿਖੌਲੇ ਸੰਗਤ ਇਥੇ ਵਾਵਾਜ ਸਾਰੇ ਜਿੰਨੇ ਬਾਹਰਲੇ ਗੁਰੂਗਰਾਹ ਸਾਰਿਆਂ ਦੀ ਕਾਫੀ ਜਿਆਦਾ ਸੀ। ਆਹਦੇ ਮਾਲ ਪਸ਼ੂ ਡੰਗਰ ਇੰਨੀ ਇੰਨਾ ਰਸ਼ਮੀ ਸੀਗਾ ਬਾਹਰਲੇ ਪਾਸੇ ਬਾਹਰਲੇ ਗੁਰੂਗਰਾਹ ਚ। ਆ ਦੇਖੋ ਭੀੜ ਹੋਰ ਪੁੱਤ। ਉਹਨੂੰ ਚੋੜਿਆ ਦਾ ਬਹਾਰ। ਸੇਵਾ ਕਰਾਈਆ ਜਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਸੇਵਾ ਕਰਾਈਆ ਕਿਸੇ ਨੇ ਦੇਖੋ। ਹਾਂ ਜੀ। 1915 ਆਜ਼ਾਦੀ ਤੋਂ ਪਹਿਲਾਂ ਵੇਲੇ ਦੀ 1915 ਦੀ ਹੈ। ਗੁਰੂਆਂ ਨੂੰ ਸਰਣ ਤੁਹਾਈ ਸਤਿਗੁਰੂ ਨੂੰ ਆਰੋ। ਸਰਣ ਤੁਹਾਈ ਗੁਰਦੁਆਰਾ ਸਾਹਿਬ ਨਾਲ ਇੱਥੇ ਤੁਹਾਨੂੰ ਜਿਆਦਾ ਪ੍ਰਾਣੀ ਮਿਲਣਗੇ ਤੇ ਇਧਰ ਲੈ ਲੈਂਦੇ ਪੰਜਾਬ ਜਾ ਕੇ ਤੇ ਨਾਲ ਹੀ ਇਹਨਾਂ ਨੂੰ ਸਾਰੀਆਂ ਯਾਦਾਂ ਸੰਭਾਲ ਕੇ ਰੱਖੀ ਹੋਈ ਜੁਣ ਤੇ ਇੱਥੇ ਜੀ ਆਪਣੇ ਆ ਜੀ ਇਧਰਲੇ ਪਾਸੇ ਆ ਸਾਰਾ ਜੰਗਲ ਬਣਾ ਕੇ ਰੱਖਿਆ ਹੋਇਆ ਹੈ ਇਹਨਾਂ ਨੇ ਉਮੀ ਠੀਕ ਹੈ ਅਜੇ ਗੁਰੂ ਘਰਾਂ ਦੇ ਨਾਲ ਨਾਲ ਨਾ ਮਤਲਬ ਜਿਹੜੀ ਉਹ ਚੀਜ਼ ਨੂੰ ਪੇਸ਼ ਕਰਦੀ ਹੈ ਚੀਜ਼ ਉਹ ਸੰਭੀ ਹੋਈ ਹੈ ਹਾਂ ਮਤਲਬ ਵਿਰਾਸਤ ਹਮ ਵੀ ਹੋਈ ਹੈ ਆ ਤੁਹਾਨੂੰ ਦਿਖਾਉਨੇ ਆ ਅੱਜ ਇਧਰਲੇ ਪਾਸੇ ਆਪਣੇ ਵਿਰਾਸਤ ਨਹੀਂ ਹੈਗੀ ਉਹ ਤੇ ਉਥੇ ਉਵੇਂ ਪੇਸ਼ ਕਰਦੀ ਹੈ ਵੀ ਇੱਥੇ ਆ ਚੀਜ਼ ਹੋਈ ਸੀ ਇਧਰ ਸਾਰਾ ਜੰਗਲ ਬਣਾ ਕੇ ਰੱਖਿਆ ਹੋਇਆ ਹੈ ਉਹ ਦੇਖੋ ਜੀ ਥੋੜਾ ਜਿਆਦਾ ਅੰਦਰੋਂ ਦਿਖਾ ਦੇ ਸਾਰੇ ਸ਼ਾਂਤਰੀ ਦੇ ਚਿੱਤਰ ਬਣਾਏ ਹਨ ਆਜੋ ਵੀ ਆਜੋ ਹੁਣ ਜੀ ਅਸੀਂ ਉਸ ਜਗ੍ਹਾ ਤੇ ਜਾ ਰਹੇ ਹਾਂ ਮੰਮੀ ਆਜੋ ਜਿੱਥੇ ਮਤਲਬ ਸੱਪ ਨੇ ਸ਼ਾਂ ਕੀਤੀ ਸੀ ਇਹ ਜੰਗਲ ਤੁਹਾਨੂੰ ਪਹਿਲਾਂ ਦਿਖਾਈ ਆ ਸਾਈਡ ਤੇ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਤੇ ਸੰਗ ਤਾਂ ਜ਼ਿਆਦਾ ਹੋਣ ਕਰਕੇ ਲਾਈਨ ਲੱਗੀਆਂ ਪਿਛਲੇ ਵੇਲੇ ਤਾਂ ਸਿੱਧੇ ਚੱਲ ਗਏ ਸੀ ਤੇ ਇਹ ਥੱਲੋਂ ਦੀ ਜਾ ਕੇ ਉਧਰਲੇ ਪਾਸੇ ਨਿਕਲਾਂਗੇ ਇਹ ਨਾ ਜਿੰਨੀ ਜ਼ਮੀਨ ਹੈਗੀ ਇਹ ਗੁਰੂ ਨਾਨਕ ਪਾਤਸ਼ਾਹ ਦੀ ਜ਼ਮੀਨ ਸੀਗੀ ਸਾਰੀ ਤੇ ਰਾਏ ਬਲਾਰ ਖਾਨ ਸਾਹਿਬ ਨੇ ਕਹਿੰਦੇ ਵੀ 750 ਮਰੱਬਾ ਜ਼ਮੀਨ ਦਾ ਗੁਰੂ ਪਾਤਸ਼ਾਹ ਦੇ ਨਾਮ ਲਗਾਇਆ ਸੀ ਇਹ ਵੀ ਦੇਖ ਲਓ ਮੇਂ ਜੰਗਲ ਵਾਂਗੂ ਰੱਖਿਆ ਹੋਇਆ ਹੈ ਨਾ ਹਾਂ ਇਹ ਚੀਜ਼ ਵਧੀਆ ਜੀ ਜਿਹੜੀ ਚੀਜ਼ ਤੁਹਾਨੂੰ ਦੱਸਿਆ ਨਾ ਮਤਲਬ ਸੰਭਾਲ ਕੇ ਰੱਖਦੇ ਆ ਆ ਬਣਾ ਕੇ ਹੋਵੇਂ ਰੱਖਦੇ ਆ ਵਿਰਾਸਤ ਸਮਝੀ ਹੋਈ ਇੱਥੇ ਸਾਰੀ ਤੁਹਾਨੂੰ ਪਤਾ ਲੱਗਦਾ ਬੰਦੇ ਨੂੰ ਪ੍ਰੈਕਟੀਕਲ 'ਚ ਵੀ ਆ ਚੀਜ਼ ਹੁੰਣੀ ਆਪਣੇ ਸਾਰੇ ਗੁਰੂਆਂ ਵੀ ਕਹਿੰਦੇ ਧਰਤੀ ਸਾਰੀ ਵਿਰਾਸਤ ਇਹਨਾਂ ਨੇ ਖਤਮ ਕਰਤੀ ਹਾਂਜੀ ਇਹ ਇੱਥੇ ਆ ਗਿਆ ਬੰਦੇ ਨੂੰ ਫੀਲ ਹੁੰਦਾ ਪਾਕਿਸਤਾਨ ਵਾਲੇ ਪਾਸੇ ਹੈਗਾ ਇੰਟਰੈਕਟ ਨਹੀਂ ਛੱਡਿਆ ਹਾਂ ਆਪਣੇ ਸਾਰਾ ਕੁਝ ਬੱਟਦਾ ਵੀ ਹੈ ਇਮਾਰਤ ਤਾਂ ਹਾਂ ਪੁਰਾਣੀ ਕੀ ਹੁੰਦੀ ਹੈ ਇੱਕ ਆਪਣੇ ਵੱਸ ਇਕੱਲਾ ਮਰੰਡੇ ਹਾਂ ਕਜੈਰੀ ਹੈ ਜਿਹੜੀ ਹਾਂ ਕਜੈਰੀ ਹੈ ਚਲੋ ਜੀ ਚਲੋ ਲੰਗੀ ਜਾਓ ਥੱਲੋਂ ਦੀ ਚਲੋ ਜੀ ਸੋਏ ਜਿਓ ਜੰਗਲ ਸਾਰਾ ਤੇ ਹੁਣ ਦੂਜੇ ਪਾਸੇ ਆਪਾਂ ਨਿਕਲ ਕੇ ਆ ਗਏ ਆਂ ਤੇ ਉਹਵੇਂ ਰੱਖਿਆ ਹੋਇਆ ਹੈ ਦੋ ਥਾਂ 'ਇਹ ਇੱਕ ਤਾਂ ਗੁਰਦੁਆਰਾ ਤੰਬੂ ਸਾਹਿਬ ਦੇ ਵਿੱਚ ਉਵੇਂ ਜੰਗਲ ਬਣਾਇਆ ਹੋਇਆ ਤੇ ਇੱਕ ਜਿਹੜਾ ਗੁਰਦੁਆਰਾ ਆਪਣਾ ਮਾਲਜੀ ਸਾਹਿਬ ਤੇ ਜਿੱਥੇ ਡੰਗਰ ਚਾਰਕ ਸਿੰਘ ਉਹਨਾਂ ਨੇ ਬਹਾਸ਼ੇ ਨੇ ਇੱਥੇ ਵੀ ਉਵੇਂ ਰੱਖਿਆ ਹੋਇਆ ਹੈ ਉਹ ਦੋ ਦਰਵਾਜ਼ਾ ਉਹਦੇ ਇਹਦੇ ਬਾਹਰਲੇ ਪਾਸੇ ਨਾ ਬਹੁਤ ਖੁੱਲਾ ਹੈਗਾ ਥਾਂ ਏਰੀਆ ਆਹ ਲਾ ਲਾ ਜੇ ਮੈਂ ਸੱਥਾਂ ਹੋਣ ਦੂਜੀ ਜਲੇ ਜੋ ਸਾਹਮਣੇ ਦੇਖੋ ਬਲਾਕ ਕਰਕੇ ਰੱਖਿਆ ਹੈ ਪਰ ਹੁਣ ਇਸ ਟਾਈਮ ਵੈਸੇ ਪੂਰੀ ਰੌਣਕ ਮੇਲੇ ਵਾਲੀ ਜਗਾ ਲੱਗਦੀ ਇੱਥੇ ਇਹ ਪਹੁੰਚ ਗਏ ਜੀ ਗੁਰਦੁਆਰਾ ਕੇਹਰਾ ਸਾਹਿਬ ਤੇ ਸਾਨੂੰ ਅਕਸਰ ਹੀ ਇੱਥੇ ਪਹੁੰਚਣ ਨੂੰ ਸ਼ਾਮ ਹੋ ਜਾਂਦੀ ਹੈ ਹਰ ਇੱਕ ਵਾਰੀ ਤੇ ਕਿਉਂਕਿ ਕਾਫੀ ਜ਼ਿਆਦਾ ਦੂਰ ਹੈ ਲਾਸਟ ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਤੇ ਸੰਗਤ ਕਾਫੀ ਜ਼ਿਆਦਾ ਹੈ ਆ ਸੀ ਮੰਮੀ ਅੰਦਰ ਲਈ ਸਾਰੇ ਦੱਸਿਆ ਜੀ ਕਿ ਜਿਹੜਾ ਕਿਆਰਾ ਸੀਗਾ ਆ ਕਿਆਰਾ ਇਧਰੋਂ ਆ ਜਾਓ ਜੀ ਇਧਰੋਂ ਦਰਸ਼ਨ ਕਰਾ ਦਈਏ ਇਹ ਖੁੱਲਈਏ ਆ ਜਾਓ ਇਹ ਜ਼ਿਮੀਂਦਾਰ ਦੀ ਫਸਲ ਸੀ ਜੀ ਉਹ ਉਜਾੜਦੀ ਸੀ ਕਹਿੰਦੇ ਤੇ ਆਹ ਦੇਖੋ ਜੀ ਇਤਿਹਾਸ ਲਗਾ ਇਸ ਪਵਿੱਤਰ ਸਥਾਨ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਸ਼ੂਆਂ ਨੇ ਜ਼ਿਮੀਂਦਾਰ ਦੀ ਫਸਲ ਉਜਾੜਦੀ ਸੀ ਫਿਰ ਇਹ ਹਰੀ-ਭਰੀ ਹੋ ਗਈ ਸੀ ਇਹਦੇ ਨਾਮ ਕਿਆਰਾ ਕਿਆਰਾ ਜੀ ਸਾਹਿਬ ਇਧਰਲੇ ਪਾਸੇ ਇਹ ਸੀਗਾ ਕੀ ਉਹ ਇਧਰ ਆ ਜਾਓ ਜੀ ਸਾਰੇ ਅੱਜ ਕੀ ਇੰਨੇ ਸੰਗਤ ਮਿਲ ਰਹੀ ਹੈ ਨਾ ਜਿਹੜੀ ਕਹ ਰਹੀ ਹੈ ਤੁਹਾਡੇ ਬਲੌਗ ਦੇਖ ਕੇ ਦੁਬਾਰਾ ਆਇਆ ਸਾਨੂੰ ਐ ਉਤਸ਼ਾਹ ਲੱਗਿਆ ਵੀ ਜਾਣਾ ਚਾਹੀਦਾ ਪਰ ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਦੇਖ ਕੇ ਕੁਝ ਤਾਂ ਸਿੱਖਣ ਨੂੰ ਮਿਲਿਆ ਨਾ ਹਾਂਜੀ ਵੀ ਕਿਸੇ ਦਾ ਚਲੋ ਅਸੀਂ ਅੱਗੇ ਜੀ ਕੀਤਾ ਦਿਲ ਕੀਤਾ ਹਨਾ ਦੇਖ ਕੇ ਵੀ ਅਸੀਂ ਵੀ ਚਾਹੀਏ ਆਹ ਸੀ ਡੈਰੀ ਇਹ ਆ ਕਿ ਆਰਾ ਸਾਹਿਬ ਇੱਥੋਂ ਪਿਆ ਗੁਰਦੁਆਰਾ ਸਾਹਿਬ ਦਾ ਨਾਮ ਇਹ ਸੀ ਜਗ੍ਹਾ ਜੀ ਇਹ ਜ਼ਮੀਨ ਸੀ ਉਦੋਂ ਬਹਿੰਦੀ ਸੀਗੀ ਖਾਲੀ ਸੀਗੀ ਖਰੀ ਪਰਿ ਕਰਤੀ ਸੀ ਬਾਦ ਤੋਂ ਮਤਲਬ ਉਹਨਾਂ ਦੀ ਉਹਦੇ ਨਾਲ ਕਿਰਪਾ ਨਾ ਹੋਵੇ ਹਾਂ ਇਹ ਆ ਸਾਡੀ ਫਰਾਰੀ ਦੇ ਫੇਰ ਹੋਣ ਲੱਗਿਆ ਸਵਾਰ ਤੇ ਇਹ BMW ਸਾਡੀ BMW ਚੱਲਦੀ ਵਧੀਆ ਫਰਾਟੇ ਵੱਡ ਤੁਹਾਡੇ ਫੈਨ ਆ ਤੇ ਤੁਹਾਡੀ ਵੀਡੀਓਜ਼ ਬੁਲ ਰਖਨੇ ਆ ਸਾਰੀਆਂ ਅੱਛਾ ਜੀ ਉਹ ਉੱਥੋਂ ਮੋੜ ਕੇ ਸਪੈਸ਼ਲ ਤੁਹਾਡੇ ਲਈ ਆਇਆ ਤੁਹਾਡੀ ਸਰਪਰਾਈਜ਼ ਚਲੋ ਸ਼ੁਕਰੀਆ ਭਰਾ ਮੇਰੇ ਧੰਨਵਾਦ ਤੁਹਾਡਾ ਬਹੁਤ ਬਹੁਤ ਹੈ ਐ ਭਾਈ ਤੁਹਾਡਾ ਬਹੁਤ ਬੜਾ ਅੱਛਾ ਧੰਨਵਾਦ ਜੀ ਧੰਨਵਾਦ ਲੈਂਦਾ ਪੰਜਾਬੀ ਦੇਖਣ ਲੱਗਿਆ ਤੁਹਾਨੂੰ ਚਲੋ ਸ਼ੁਕਰੀਆ ਮਿਹਰਬਾਨੀ ਮਿਲਦੇ ਆਂ ਜੀ ਹੈ ਇਹ ਅਜੇ ਭਾਜੀ ਤੁਹਾਨੂੰ ਵੀ ਦੇਖਣ ਲਾਉਣਾ ਮੈਂ ਅੱਛਾ ਜੀ ਹਾਂਜੀ ਇਹ ਆਪਣੇ ਆਪਣੇ ਡਰਾਈਵਰ ਸਾਹਿਬ ਨੇ ਚਲਿਏ ਫਿਰ ਚਲੋ ਬੈਠੋ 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 ਇੱਥੇ ਦੇਖੋ ਸ਼ਹਿਰ ਆਉਣ ਲੱਗਿਆ ਸਾਰਾ ਇਹ ਨਣਗਾਣਾ ਸਾਹਿਬ ਇਧਰ ਰੌਣਕ ਮੇਲਾ ਆ ਵਾਂਗੂ ਹੀ ਚੱਲਦਾ ਜਿਵੇਂ ਜਿਵੇਂ ਦਾ ਨਾਰਮਲ ਸ਼ਹਿਰ ਹੁੰਦਾ ਹੈ ਜਿਹੜੀ ਗਲੀ ਚ ਨਾ ਗੁਰਦੁਆਰਾ ਸਾਹਿਬਾ ਸਪੈਸ਼ਲ ਉਧਰਲੇ ਪਾਸੇ ਇਕੱਲੀ ਰੌਕ ਟੋਕ ਹੁੰਦੀ ਆ ਉਧਰ ਆਮ ਆਵਾਜ਼ਾਈ ਬੰਦ ਹੁੰਦੀ ਆ ਤੇ ਜੇ ਤੁਸੀਂ ਆਟੋ ਲੈ ਕੇ ਘੁੰਮੋਗੇ ਫਿਰ ਤੁਹਾਨੂੰ ਪੂਰਾ ਸ਼ਹਿਰ ਦੁਕਾਨਾਂ ਇੱਧਰ ਦੁਕਾਨਾਂ ਵੀ ਖੁੱਲੀਆਂ ਸਾਰੀਆਂ ਇਹ ਬਜ਼ਾਰ ਆ ਪੂਰਾ ਏ ਜੀ ਪਾਕਿਸਤਾਨ ਦਾ ਜਾਨਨ ਗਾਣਾ ਸਾਹਿਬ ਦਾ ਇੱਕੋ ਇੱਕ ਗੁਰਦੁਆਰਾ ਹੈ ਜਿਹਦੀ ਨਵੀਂ ਇਮਾਰਤ ਬਣੀ ਹੈ ਮਤਲਬ ਪੁਰਾਣੀ ਇਮਾਰਤ ਦੀ ਸੰਭਾਲ ਕੇ ਨਹੀਂ ਰੱਖੀ ਤੇ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਦੱਸਦਾ ਮੈਂ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਜਦੋਂ ਸੱਚਾ ਸੌਦਾ ਕਰਕੇ ਆਏ ਆ ਤੇ ਉਦੋਂ ਇੱਥੇ ਰੁਕੇ ਸੀ ਕੁਝ ਟਾਈਮ ਲਈ ਆ ਕੇ ਜੰਗਲ ਹੁੰਦਾ ਜੰਗਲ ਹੁੰਦਾ ਸੀਗਾ ਹਾਂਜੀ ਕੁਝ ਟਾਈਮ ਲਈ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ ਦਾ ਕਰਕੇ ਤੰਬੂ ਲਾ ਕੇ ਰਹਿਣ ਕਰਕੇ ਇਹ ਜਗ੍ਹਾ ਦਾ ਨਾਮ ਤੰਬੂ ਸਾਹਿਬ ਗੁਰਦੁਆਰਾ ਤੰਬੂ ਸਾਹਿਬ ਪੈ ਗਿਆ ਇਹਨਾਂ ਨੂੰ ਵੀ ਦੱਸ ਦਿਓ ਜੀ ਸਾਹ ਸੰਗਤ ਨੂੰ ਸਾਰੀ ਨੂੰ ਦੱਸ ਤਾਂ ਇਹਨਾਂ ਨੂੰ ਦੱਸ ਤਾਂ ਚਲੋ ਤੇ ਹੁਣ ਜੀ ਤੁਹਾਨੂੰ ਜਿਹੜੀ ਜਗ੍ਹਾ ਤੇ ਉਹ ਜੰਗਲ ਸੀਗਾ ਉਹਨੀ ਇੱਕ ਜੰਗਲ ਵਾਲੀ ਜਗ੍ਹਾ ਉਹਨੀ ਕੋ ਇਹਨਾਂ ਨੇ ਉਵੇਂ ਪ੍ਰਿਜ਼ਰਵ ਕਰਕੇ ਰੱਖਿਆ ਸੰਭਾਲਿਆ ਹੋਇਆ ਸਾਰਾ ਉਹ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ ਇਹ ਆ ਗਿਆ ਜੀ ਉਹ ਜੰਗਲ ਤੇ ਜਿਹੜਾ ਤੁਹਾਨੂੰ ਦੱਸਿਆ ਸੀ ਰੱਖਿਆ ਹੋਇਆ ਇਹ ਇਤਿਹਾਸ ਲੱਗਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਹੁਣ ਅੰਦਰਲੇ ਪਾਸਿਓਂ ਜੀ ਇਹ ਦਰਸ਼ਨ ਕਰਾਉਨੇ ਆ ਸਾਨੂੰ ਤੇ ਅੱਜ ਵੀ ਜਿਹੜਾ ਇਹ ਜੰਨਾ ਜੰਗਲ ਹੈ ਨਾ ਤੇ ਤੰਬੂ ਦੀ ਤਰ੍ਹਾਂ ਹੈਗਾ ਮਤਲਬ ਉਸੇ ਤਰ੍ਹਾਂ ਉੱਪਰੋਂ ਢੇਲਾਂ ਦੇ ਵਿੱਚ ਗਲਾਈ ਦੇ ਗਲਾਈ ਦੇ ਆਕਾਰ 'ਚ ਹੈ ਇੱਥੇ ਨਹੀਂ ਕੋਈ ਚੱਕਦਾ ਜੱਪਾ ਅੰਦਰਲੇ ਪਾਸੇ ਇਹਦੇ ਜਾ ਕੇ ਦੇਖ ਸਕਦੇ ਆ ਜੀ ਖੁਸ਼ੀ ਸਭ ਰੱਖਦਾ ਸੀ ਆ ਜੋ ਇਹਦਾ ਸਾਥੋ ਦਾ ਰੈਪਣਾ ਹਾਂਜੀ ਨਾ ਉਹ ਦੇਖ ਬਹਿ ਕੇ ਬੁੜੀਆਂ ਲੰਗਦੀਆਂ ਨੇ ਹਾਂ ਬਹਿ ਕੇ ਲੰਗਣਾ ਪੈਣਾਗਾ ਆ ਦੇਖੋ ਇਹ ਸ਼ਖਾਮ ਆਇਆ ਉੱਪਰ ਦੀ ਨਾਲ ਲੰਗੋ ਕੋਈ ਗੱਲ ਨਹੀਂ ਆਪਾਂ ਦੇਖਣਾ ਹੀ ਆ ਨਾ ਨਾ ਜੇ ਲੰਗਿਆ ਜਾਂਦਾ ਨਾਲ ਚਾਚਾ ਜੀ ਤੋਂ ਤਾਂ ਮੈਨੂੰ ਲੱਗਦਾ ਜਮੀ ਲੰਗਿਆ ਜਾਣਾ ਆ ਛੋਟੇ ਪਏ ਆ ਹਾਂ ਛੋਟੇ ਚਾਚੇ ਇਹਨਾਂ ਦੇ ਗੋਡੇ ਪਏ ਆ ਇਹਨਾਂ ਤੋਂ ਹੀ ਲੰਗਿਆ ਜਾਣਾ ਚਲੋ ਗੋਡੇ ਵੱਡੇ ਆ ਆ ਇਧਰ ਦੀ ਇਧਰ ਦੀ ਆ ਦੇਖੋ ਐ ਲੰਗਣਾ ਪੈਂਦਾ ਜੀ ਹੀਠੋਂ ਦੀ ਇੰਨਾ ਦੀਵਾ ਹੋ ਗਿਆ ਓਏ ਕੋਈ ਉਹ ਤਾਂ ਕੁੜੀਆਂ ਜਵਾਨ ਨੇ ਤਾਂ ਲੱਗ ਰਹੀਆਂ ਨੇ ਇਹ ਜੀ ਪਹਿਲਾਂ ਗੁਰਦੁਆਰਾ ਸਾਹਿਬ ਉਹ ਠੀਕ ਠਾਕ ਜੀ ਜੀ ਸ਼ੁਕਰੀਆ ਸੰਗਤ ਸਾਡੇ ਰੁਲ ਜਾਂਦੀ ਅੱਗੇ ਪਿੱਛੇ ਹੋ ਜਾਂਦੇ ਬੰਦੇ ਵਾਲੇ ਆ ਨਹੀਂ ਨਹੀਂ ਕੋਈ ਨਹੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਪਹਿਲਾਂ ਜੇ ਵੀ ਭਾਈ ਜੀ ਆ ਜੀ ਮੈਡਮ